ਹਰ ਜੇਠ ਜੁੜੰਦਾ ਲੋੜੀਐ, ਜਿਸ ਅਗੈ ਸਭ ਨਿਵਨ। ਹਰ ਸੱਜਣ ਗਾਵਨ ਲੱਗਿਆ, ਕਿਸੈ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਨ ਲਿਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਅਪਾਰ ਕਿਰਪਾ ਬਖਸ਼ਿਸ਼ ਮਿਹਰਮਤ ਹੋਈ ਹੈ ਜੀ। ਅੰਮ੍ਰਿਤ ਵੇਲੇ ਦੇ ਸਮੇਂ ਦੀ ਸੰਭਾਲ ਕਰਦਿਆਂ ਹੋਇਆਂ ਸਾਹਿਬਾ ਦੀ ਪਾਵਨ ਨਿੱਘੀ ਗੋਦ ਅੰਦਰ ਜੁੜ ਮਿਲ ਬੈਠ ਕਰਕੇ ਆਪ ਜੀਆਂ ਨੇ ਹਾਜ਼ਰੀਆਂ ਭਰਨੀਆਂ ਕੀਤੀਆਂ ਹਨ। ਜੇਠ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਜੇਠ ਦੇ ਮਹੀਨੇ ਦੇ ਦੁਆਰਾ ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪਾਵਨ ਮੁਬਾਰਕ ਬਚਨ, ਪਾਵਨ ਸ਼ਬਦ ਸਾਡੀ ਝੋਲੀ ਵਿੱਚ ਪਾਉਣਾ ਕੀਤੇ ਹਨ, ਤਿਨਾਂ ਦੇ ਪਾਠ ਆਪ ਜੀਆਂ ਨੇ ਸ਼ਰਵਣ ਕਰਨਾ ਕੀਤੇ ਨੇ। ਬਾਰਾਂ ਮਾਹ ਰਾਗ ਮਾਝ ਅੰਦਰ ਇਹ ਪਾਵਨ ਮੁਬਾਰਕ ਬਾਣੀ ਸ਼ੋਭਾਇਮਾਨ ਹੈ।
ਜੇਠ ਦਾ ਅਰਥ ਹੁੰਦਾ ਹੈ ਵੱਡਾ, ਸਿਰਮੌਰ। ਇਹ ਆਮ ਸਾਡੀ ਭਾਸ਼ਾ ਦੇ ਵਿੱਚ ਵਰਤਿਆ ਜਾਣ ਵਾਲਾ ਸ਼ਬਦ ਹੈ ਜੇਠ। ਔਰ ਜਦੋਂ ਮਹੀਨਿਆਂ ਦਾ ਜ਼ਿਕਰ ਕਰਦੇ ਹਾਂ ਤੇ ਇਹ ਤੀਸਰਾ ਮਹੀਨਾ ਹੈ। ਪਹਿਲਾ ਚੇਤ ਦਾ ਹੈ ਜੋ ਆਰੰਭਤਾ ਹੁੰਦੀ ਹੈ, ਦੂਸਰਾ ਵਿਸਾਖ ਦਾ ਤੇ ਤੀਸਰਾ ਜੇਠ ਦਾ ਮਹੀਨਾ ਹੈ। ਜੇਠ ਦਾ ਮਹੀਨਾ ਸਾਹਿਬ ਜੀ ਨੇ ਪਾਵਨ ਗੁਰਬਾਣੀ ਦੇ ਅੰਦਰ ਦਰਜ ਕੀਤਾ ਹੈ। ਜੇਠ ਦਾ ਅਰਥ ਵੱਡਾ, ਸੰਸਕ੍ਰਿਤ ਦੇ ਅੰਦਰ ਇਹਨੂੰ ਜੇਠਸ ਵੀ ਕਿਹਾ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਨੇ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਿਰਮੌਰ ਹੈ, ਸਭ ਤੋਂ ਵੱਡਾ ਹੈ, ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਮਹਾਨ ਹੈ। ਤੇ ਜੇਠ ਦੇ ਮਹੀਨੇ ਨੂੰ ਹਜ਼ੂਰ ਨੇ ਵੱਡਾ ਕਿਹਾ ਹੈ। ਇਸ ਮਹੀਨੇ ਦੇ ਅੰਦਰ ਆਣ ਕਰਕੇ ਤਕਰੀਬਨ ਹੀ ਜਿਹੜੇ ਦਿਨ ਹੁੰਦੇ ਨੇ ਉਹ ਵੱਡੇ ਹੋ ਜਾਂਦੇ ਨੇ। ਮੌਸਮ ਦੇ ਹਿਸਾਬ ਦੇ ਨਾਲ ਫਰਕ ਪੈਂਦਾ ਹੈ ਤੇ ਦਿਨ ਇੱਥੇ ਆਣ ਕਰਕੇ ਵੱਡੇ ਹੋ ਜਾਂਦੇ ਨੇ, ਰਾਤਾਂ ਜਿਹੜੀਆਂ ਛੋਟੀਆਂ ਹੋ ਜਾਂਦੀਆਂ ਨੇ। ਕਿਰਤ ਕਰਨ ਵਾਲੇ ਕਾਮੀ ਲੋਕ, ਕੰਮ ਕਰਨ ਵਾਲੇ ਲੋਕ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਸਮਾਂ ਵਧੇਰੇ ਮਿਲਦਾ ਹੈ ਕੰਮ ਕਰਨ ਦਾ, ਕਿਉਂਕਿ ਦਿਨ ਵੱਡੇ ਹੋ ਗਏ ਨੇ। ਤੇ ਸੁਭਾਵਿਕ ਹੈ ਜਿਵੇਂ ਸਿਆਲ ਦੇ ਦਿਨਾਂ ਦੇ ਵਿੱਚ, ਸਰਦੀ ਦੇ ਵਿੱਚ ਦਿਨ ਛੋਟੇ ਹੁੰਦੇ ਨੇ ਤੇ ਕੰਮ ਵੀ ਥੋੜ੍ਹਾ ਹੁੰਦਾ ਹੈ, ਕੰਮ ਥੋੜ੍ਹਾ ਨਿਬੜਦਾ ਹੈ। ਪਰ ਜਿਉਂ ਹੀ ਇਹਨਾਂ ਦਿਨਾਂ ਦਾ ਜ਼ਿਕਰ ਆਉਂਦਾ ਹੈ, ਦਿਨ ਵੱਡੇ ਹੋ ਜਾਂਦੇ ਨੇ ਤੇ ਇਹਦੇ ਵਿੱਚ ਕੰਮ ਵੀ ਵਧੇਰੇ ਨਿਬੜਦਾ ਹੈ। ਸੋ ਮਹਾਰਾਜ ਜੀ ਨੇ ਬਹੁਤ ਹੀ ਪਿਆਰ ਦੇ ਨਾਲ ਕਿਹਾ, ਸਾਹਿਬ ਜੀ ਕਹਿੰਦੇ ਹਰ ਜੇਠ ਜੁੜੰਦਾ ਲੋੜੀਐ। ਜੇਠ ਦੇ ਮਹੀਨੇ ਦੇ ਦੁਆਰਾ ਹਜ਼ੂਰ ਉਪਦੇਸ਼ ਦੇ ਰਹੇ ਨੇ। ਕਹਿੰਦੇ ਭਾਈ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵੱਡਾ ਹੈ, ਸਿਰਮੌਰ ਹੈ ਤੇ ਉਹਦੇ ਨਾਲ ਹੀ ਜੁੜਨਾ ਚਾਹੀਦਾ ਹੈ। ਜੁੜਨ ਦਾ ਉਹਦੇ ਨਾਲ ਸਾਨੂੰ ਜੁੜ ਜਾਣਾ ਚਾਹੀਦਾ ਹੈ। ਕਿਉਂ? ਜਿਸ ਅੱਗੇ ਸਭ ਨਿਵੰਨ, ਉਹਦੇ ਅੱਗੇ ਸਾਰੇ ਨਿਵਦੇ ਨੇ, ਸਾਰੇ ਸਲਾਮ ਕਰ ਰਹੇ ਨੇ, ਸਾਰੇ ਸਜਦੇ ਕਰ ਰਹੇ ਨੇ। ਤੇ ਸਾਨੂੰ ਅਕਾਲ ਪੁਰਖ ਵਾਹਿਗੁਰੂ ਨੇ ਪੈਦਾ ਕੀਤਾ ਹੈ, ਜਨਮ ਦਿੱਤਾ ਹੈ, ਇਹ ਦੇਹੀ ਦਿੱਤੀ ਹੈ, ਸਵਾਸ ਦਿੱਤੇ ਨੇ।
ਜ਼ਿਆਦਾ ਨਹੀਂ ਤੇ ਕਮ ਸੇ ਕਮ ਇਸੇ ਕਰਕੇ ਹੀ ਉਹਦੇ ਅੱਗੇ ਨਿਵ ਜਾਈਏ ਕਿ ਉਹਨੇ ਸਾਨੂੰ ਇਹ ਦੇਹੀ ਦਿੱਤੀ ਹੈ, ਸਵਾਦ ਦਿੱਤੇ ਹੋਏ ਨੇ, ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਾਂ, ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਤੇ ਉਸ ਮਾਲਕ ਦਾ ਨਿਵ ਕਰਕੇ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਹੈ, ਝੁਕ ਜਾਣਾ ਚਾਹੀਦਾ ਹੈ। ਇਸੇ ਕਰਕੇ ਜੁੜਨਾ ਹੈ ਕਿਉਂਕਿ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਦੇਣ ਵਾਲਾ ਦਾਤਾ ਇੱਕ ਹੈ, ਸਾਨੂੰ ਜੀਵਨ ਦੇਣ ਵਾਲਾ ਉਹ ਇੱਕ ਹੈ, ਤੇ ਉਹਦੇ ਭੰਡਾਰੇ ਨੱਕਾ ਨੱਕ ਭਰੇ ਹੋਏ ਨੇ, ਤੇ ਜੋ ਦਾਤਾਂ ਦੇ ਰਿਹਾ ਹੈ ਉਹ ਸਾਡੇ ਜੀਵਨ ਨੂੰ ਖੁਸ਼ਹਾਲ ਕਰਨ ਵਾਸਤੇ ਦੇ ਰਿਹਾ ਹੈ। ਇਸੇ ਕਰਕੇ ਇਨਸਾਨ ਮਨੁੱਖ ਉਹਦੇ ਅੱਗੇ ਝੁਕ ਜਾਵੇ, ਨਮਸਕਾਰ ਕਰ ਦੇਵੇ। ਹਰ ਜੇਠ ਜੁੜਨ ਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਮਹਾਰਾਜ ਜੀ ਅਗਲੇਰੇ ਬਚਨ ਕਰਦੇ ਨੇ, ਹਰ ਸੱਜਣ ਦਾਵਣ ਲੱਗਿਆ, ਉਸ ਹਰੀ ਸੱਜਣ ਦੇ ਪੱਲੇ ਨਾਲ ਜੁੜ ਜਾ, ਉਹਦੇ ਦਾਵਣ ਦੇ ਵਿੱਚ ਆ ਜਾ, ਉਹਦੇ ਨਾਲ ਜੁੜ ਜਾ। ਕਿਸੇ ਨਾ ਦੇਈ ਬੰਨ, ਫਿਰ ਕਿਸੇ ਦਾ ਡਰ ਨਹੀਂ ਰਹਿ ਜਾਵੇਗਾ। ਅਸਲ ਦੇ ਵਿੱਚ ਮਨੁੱਖ ਨਾ ਰੱਬ ਦਾ ਦਾਵਣ ਛੱਡ ਕਰਕੇ, ਰੱਬ ਦਾ ਦਰ ਛੱਡ ਕਰਕੇ ਬਾਕੀ ਹੋਰ ਸਾਰੇ ਦਰਾਂ ਨਾਲ ਜੁੜਿਆ ਹੋਇਆ ਹੈ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਆਪਾਂ ਬਚਨ ਪੜ੍ਹਦੇ ਹਾਂ, ਹਜ਼ੂਰ ਕਹਿੰਦੇ ਸਭ ਤੋਂ ਵੱਡਾ ਦਾਵਣ ਪਤਾ ਕਿਹਦਾ ਮੱਲਿਆ ਇਹਨੇ? ਕਹਿੰਦੇ ਵਿਕਾਰਾਂ ਦਾ ਦਾਵਣ ਮੱਲਿਆ ਹੋਇਆ ਹੈ। ਵਿਕਾਰਾਂ ਦੇ ਨਾਲ ਮਨੁੱਖ ਜੁੜਿਆ ਹੋਇਆ ਹੈ, ਤੇ ਇਹਦੇ ਵਾਸਤੇ ਦਿਨ ਤੇ ਰਾਤ ਜਾਲ ਬਣੇ ਹੋਏ ਨੇ। ਸ਼ਿਕਾਰੀ ਨੇ ਜਦੋਂ ਸ਼ਿਕਾਰ ਕਰਨਾ ਹੋਵੇ ਤੇ ਉਹ ਜਾਲ ਲੈ ਕੇ ਆਉਂਦਾ ਹੈ, ਜਾਲ ਦੇ ਵਿੱਚ ਆਪਣੇ ਉਸ ਜਾਨਵਰ ਨੂੰ ਪਕੜਦਾ ਹੈ ਜਿਹਦਾ ਸ਼ਿਕਾਰ ਕਰਨ ਵਾਸਤੇ ਆਇਆ ਹੈ। ਮਹਾਰਾਜ ਜੀ ਕਹਿੰਦੇ ਇਹਦੇ ਵਾਸਤੇ ਦਿਨ ਤੇ ਰਾਤ ਜਾਲ ਬਣੇ ਹੋਏ ਨੇ, ਤੇ ਜਿਹੜੀਆਂ ਘੜੀਆਂ ਨੇ, ਜਿਹੜਾ ਸਮਾਂ ਪਲ ਲੰਘ ਗਿਆ ਹੈ, ਇਹ ਇਹਦਾ ਕੰਮ ਕਹਿੰਦੇ ਫਾਹੀਆਂ ਦਾ ਕਰ ਰਿਹਾ ਹੈ। ਮਹਾਰਾਜ ਜੀ ਦੇ ਬਚਨ ਨੇ ਮਾਰੂ ਰਾਗ ਦੇ ਅੰਦਰ ਨੌ ਸੌ ਨੱਬੇ ਅੰਕ ਦੇ ਉੱਪਰ ਸਮਾਇਮਾਨ ਨੇ। ਮਹਾਰਾਜ ਜੀ ਬਖਸ਼ਿਸ਼ ਕਰਦੇ, ਕਹਿੰਦੇ ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਕਹਿੰਦੇ ਜਾਲਾਂ ਦਾ ਕੰਮ ਕਰ ਰਹੇ ਨੇ ਦਿਨ ਤੇ ਰਾਤ, ਤੇ ਫਾਹੀਆਂ ਦਾ ਕੰਮ ਕਰ ਰਹੀਆਂ ਨੇ ਘੜੀਆਂ। ਮਨੁੱਖ ਇਦਾਂ ਇਹਦੇ ਵਿੱਚ ਫਸਿਆ ਹੋਇਆ ਹੈ, ਇਦਾਂ ਇਹਦੀ ਗ੍ਰਿਫਤ ਦੇ ਵਿੱਚ ਹੈ, ਕਿਉਂਕਿ ਵਿਕਾਰਾਂ ਦਾ ਦਾਵਣ ਇਹਨੇ ਮੰਨ ਲਿਆ ਹੈ, ਪਰ ਛੱਡਣਾ ਪਵੇਗਾ।
ਜੇਕਰ ਵਿਕਾਰਾਂ ਦਾ ਦਾਵਨ ਛੱਡੇਗਾ ਤਾਂ ਹੀ ਗੁਰੂ ਦੇ ਲੜ ਲੱਗ ਸਕਦਾ ਹੈ। ਮਹਾਰਾਜ ਜੀ ਕਹਿੰਦੇ ਹਰ ਸੱਜਣ ਦਾਵਣ ਲੱਗਿਆ, ਜਿਹੜੇ ਸੱਜਣ ਦੇ ਦਾਵਣ ਲੱਗ ਗਏ ਨੇ, ਜਿਹੜੇ ਪ੍ਰਮਾਤਮਾ ਦੇ ਨਾਲ ਜੁੜ ਗਏ ਨੇ, ਕਿਸੇ ਨਾ ਦੇਈ ਬੰਨ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਫਿਰ ਡਰ ਨਹੀਂ ਰਹਿ ਜਾਂਦਾ, ਉਹ ਡਰ ਤੋਂ ਮੁਕਤ ਹੋ ਜਾਂਦੇ ਨੇ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗਵਾਸੀ। ਉਹਨਾਂ ਦੇ ਜੀਵਨ ਦੇ ਅੰਦਰ ਇਹ ਵਿਚਾਰ ਆ ਜਾਂਦੀ ਹੈ। ਮਹਾਰਾਜ ਜੀ ਅਗਲੇਰੇ ਬਚਨ ਕਰਦੇ, ਕਹਿੰਦੇ ਮਾਨਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਪਰਮਾਤਮਾ ਦਾ ਨਾਮ ਮਾਣਕਾਂ ਵਰਗਾ, ਮੋਤੀਆਂ ਵਰਗਾ ਹੈ। ਤੇ ਮਹਾਰਾਜ ਜੀ ਕਹਿੰਦੇ ਇਹਨੂੰ ਕਦੀ ਸੰਨ ਨਹੀਂ ਲੱਗ ਸਕਦੀ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾ ਨਾ ਸਕੇ ਡਾਲੇ। ਇਹ ਵਿਚਾਰ ਹੈ ਕਿ ਕਦੀ ਵੀ ਇਹਨੂੰ ਸੰਨ ਨਹੀਂ ਲੱਗ ਸਕਦੀ, ਚੋਰ ਚੋਰੀ ਕਰਕੇ ਨਹੀਂ ਲਿਜਾ ਸਕਦਾ, ਇਹ ਕਦੀ ਪਾਣੀ ਦੇ ਵਿੱਚ ਡੁੱਬ ਨਹੀਂ ਸਕਦਾ ਤੇ ਇਹਨੂੰ ਕਦੀ ਅੱਗ ਨਹੀਂ ਲੱਗ ਸਕਦੀ। ਇਹ ਮਾਣਕ ਮੋਤੀ ਪ੍ਰਮਾਤਮਾ ਦਾ ਨਾਮ ਸਾਹਿਬ ਜੀ ਕਹਿੰਦੇ ਤੇਰੇ ਹਿਰਦੇ ਅੰਦਰ ਵਸਿਆ ਹੋਇਆ ਹੈ। ਰੰਗ ਸਭੇ ਨਾਰਾਇਣ ਹੈ। ਤੇ ਜਦੋਂ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਹੈ ਕਿ ਪ੍ਰਮਾਤਮਾ ਦੇ ਨਾਮ ਰੂਪੀ ਮੋਤੀ ਹੀਰੇ ਜਵਾਹਰਾਤ ਹਿਰਦੇ ਅੰਦਰ ਨੇ, ਕਹਿੰਦੇ ਫਿਰ ਪ੍ਰਮਾਤਮਾ ਦੇ ਕੌਤਕ ਨੇ, ਰੰਗ ਨੇ, ਤਮਾਸ਼ੇ ਨੇ, ਜੇਤੇ ਮਨ ਭਵਨ, ਇਹ ਸਾਰੇ ਚੰਗੇ ਲੱਗਣ ਲੱਗ ਪੈਂਦੇ ਨੇ। ਦੁਨੀਆ ਦੇ ਜਿਹੜੇ ਫਿੱਕੇ ਰੰਗ ਨੇ, ਇਨਸਾਨ ਉਹਨਾਂ ਤੋਂ ਉੱਠ ਕਰਕੇ ਪਰਮਾਤਮਾ ਦੇ ਖੂਬਸੂਰਤ ਰੰਗਾਂ ਦੇ ਵਿੱਚ ਮਗਨ ਹੋ ਜਾਂਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ, ਜੋ ਹਰੀ ਨੂੰ ਭਾਉਂਦਾ ਹੈ ਜੀ ਉਹੀ ਕਰ ਰਹੇ ਨੇ। ਜੀਵ ਉਹ ਕਰਦਾ ਜੋ ਹਰੀ ਨੂੰ ਭਾਉਂਦਾ ਹੈ। ਕਿਉਂਕਿ ਅਸੀਂ ਕਈ ਵਾਰ ਵਿਚਾਰ ਕਰਦੇ ਹਾਂ ਕਿ ਕੀ ਹਰੀ ਨੂੰ ਮਾੜਾ ਵੀ ਭਾਉਂਦਾ ਹੈ, ਬੁਰਾ ਵੀ ਭਾਉਂਦਾ ਹੈ, ਕਿਉਂਕਿ ਸੰਸਾਰ ਦੇ ਵਿੱਚ ਜਿੱਥੇ ਚੰਗਾ ਹੋ ਰਿਹਾ ਉੱਥੇ ਤੇ ਮਾੜਾ ਵੀ ਹੋ ਰਿਹਾ ਹੈ ਨਾ, ਬਹੁਤ ਕੁਝ ਗਲਤ ਵੀ ਹੋ ਰਿਹਾ ਹੈ। ਕਿ ਰੱਬ ਨੂੰ ਉਹ ਵੀ ਭਾਉਂਦਾ ਹੈ। ਇਨਸਾਨ ਆਪਣੇ ਤੌਰ ਤੇ ਸੁਤੰਤਰ ਹੈ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ, ਇਹ ਸੁਤੰਤਰ ਹੈ। ਪਰ ਯਾਦ ਰੱਖਣਾ ਭਾਗਾਂ ਵਾਲਿਓ, ਇਨਸਾਨ ਮਨੁੱਖ ਕੰਮ ਤੇ ਕਰ ਸਕਦਾ ਹੈ, ਕਰਮ ਤੇ ਕਰ ਸਕਦਾ ਹੈ, ਬੀਜ ਨੂੰ ਤੇ ਬੋ ਸਕਦਾ ਹੈ, ਪਰ ਇਹਦੇ ਹੱਥ ਵੱਸ ਨਹੀਂ ਹੈ ਕਿ ਇਹ ਫਲ ਵੀ ਆਪਣੇ ਤਰੀਕੇ ਦੇ ਨਾਲ ਤਿਆਰ ਕਰ ਸਕੇ। ਨਿਬੇੜਾ ਇਸ ਚੀਜ਼ ਦਾ ਹੋਣਾ ਹੈ, ਜੋ ਉਹਨੂੰ ਭਾਉਂਦਾ ਹੈ ਹੁੰਦਾ ਉਹੀ ਹੈ। ਪਰ ਨਾਲ ਇਹ ਵੀ ਸਾਨੂੰ ਖਿਆਲ ਰੱਖਣਾ ਪਵੇਗਾ ਕਿ ਜੋ ਅਸੀਂ ਕਰਮ ਕੀਤੇ ਨੇ, ਜੋ ਕੰਮ ਕੀਤਾ ਹੈ, ਉਹਦੇ ਤਹਿਤ ਹੀ ਰੱਬ ਨੇ ਫਲ ਆਪ ਦੇਣਾ ਹੈ। ਕਿਉਂਕਿ ਇੱਕ ਅਸੁਤੰਤਰਤਾ ਉਹਨੇ ਸਾਡੇ ਤੋਂ ਖੋਹੀ ਹੋਈ ਹੈ, ਉਹ ਫਲ ਆਪ ਦਿੰਦਾ ਹੈ। ਕਰਮ ਮਨੁੱਖ ਕਰਦਾ ਹੈ, ਜੀਵ ਕਰਦਾ ਹੈ, ਪਰ ਜਿਹੜਾ ਫਲ ਦੇਣ ਦਾ ਹੱਕ ਹੈ ਉਹ ਰੱਬ ਦਾ ਹੈ, ਰੱਬ ਦੇ ਕੋਲ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜੋ ਪ੍ਰਭੂ ਨੇ ਕੀਤਾ ਹੈ, ਜੋ ਅਕਾਲ ਪੁਰਖ ਵਾਹਿਗੁਰੂ ਨੇ ਸਾਜਿਆ ਕੀਤਾ ਹੈ, ਬਣਾਇਆ ਹੈ, ਉਹਨੂੰ ਧੰਨ ਕਹਿਣਾ ਚਾਹੀਦਾ, ਉਹਦੇ ਵਿੱਚ ਕਮੀ ਨਹੀਂ ਕੱਢਣੀ ਚਾਹੀਦੀ। ਬਹੁਤੀ ਵਾਰ ਮਨੁੱਖ ਦਾ ਸੁਭਾਅ ਹੈ, ਮਨੁੱਖ ਉਹਦੇ ਵਿੱਚ ਕਮੀਆਂ ਕੱਢਦਾ ਹੈ, ਉਹਦੇ ਵਿੱਚ ਔਗਣ ਕੱਢਦਾ ਹੈ। ਪਰ ਮਹਾਰਾਜ ਜੀ ਕਹਿੰਦੇ ਭਲਿਆ ਉਹਨੂੰ ਧੰਨ ਕਹਿ। ਆਪਨ ਲਿਆ ਜੇ ਮਿਲੈ ਵਿਛੜ ਕਿਉ ਰੋਵਨ। ਜੇ ਆਪ ਪ੍ਰਮਾਤਮਾ ਮਿਲਾ ਲਵੇ ਤੇ ਮਨੁੱਖ ਫਿਰ ਕਦੀ ਵੀ ਵਿਛੜਦਾ ਨਹੀਂ ਹੈ। ਮਨੁੱਖ ਕਵੇ ਕਿ ਮੈਂ ਆਪਣੀ ਬੁੱਧੀ ਦੇ ਨਾਲ ਰੱਬ ਨਾਲ ਮਿਲਣਾ ਹੈ, ਸਾਹਿਬ ਜੀ ਕਹਿੰਦੇ ਏਦਾਂ ਨਹੀਂ ਹੋ ਸਕਦਾ। ਤੂੰ ਆਪਣੀ ਤਾਕਤ ਦੇ ਨਾਲ, ਸਰੀਰ ਦੇ ਬਲਬੂਤੇ ਦੇ ਨਾਲ, ਆਪਣੀ ਬੁੱਧੀ ਦੇ ਨਾਲ ਰੱਬ ਨਾਲ ਨਹੀਂ ਮਿਲ ਸਕਦਾ। ਇਹਨਾਂ ਨੂੰ ਤਿਆਗਣਾ ਪਵੇਗਾ, ਇਹਨਾਂ ਨੂੰ ਛੱਡਣਾ ਪਵੇਗਾ। ਇਹਦੇ ਵਿੱਚ ਸਹਿਯੋਗੀ ਤੇਰਾ ਗੁਰੂ ਹੋਵੇਗਾ। ਕਿਵੇਂ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਗੁਰੂ ਰੂਪੀ ਸਾਧੂ ਦਾ ਸੰਗ ਕਰ, ਗੁਰੂ ਤੈਨੂੰ ਤਕਨੀਕ ਦੱਸੇਗਾ, ਤਰੀਕਾ ਦੱਸੇਗਾ ਕਿ ਰੱਬ ਨੂੰ ਕਿਵੇਂ ਪਾਉਣਾ ਹੈ। ਜਦੋਂ ਰੱਬ ਨੂੰ ਤੂੰ ਪਾ ਲਿਆ ਤੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਫਿਰ ਆਪਣੇ ਨਾਲ ਜੋੜ ਲਵੇਗਾ ਤੇ ਫਿਰ ਕਦੀ ਵੀ ਵਿਛੋੜਾ ਨਹੀਂ ਹੋਵੇਗਾ। ਕਿਉਂਕਿ ਸੁਭਾਵਕ ਹੈ, ਰੱਬ ਨੇ ਸਾਨੂੰ ਪਕੜਨਾ ਤੇ ਅਸੀਂ ਰੱਬ ਦੇ ਦਰ ਤੇ ਉਹਨੂੰ ਆਸ ਰੱਖਣਾ ਕਿ ਅਸੀਂ ਰੱਬ ਨੂੰ ਪਕੜ ਕੇ ਰੱਖੀਏ, ਇਹਦੇ ਵਿੱਚ ਅੰਤਰ ਬਹੁਤ ਹੈ। ਅਕਾਲ ਪੁਰਖ ਵਾਹਿਗੁਰੂ ਜਦੋਂ ਪਕੜ ਲਵੇਗਾ ਤੇ ਸੁਭਾਵਿਕ ਹੈ ਉਦੋਂ ਫਿਰ ਕਦੀ ਵਿਛੋੜਾ ਨਹੀਂ ਹੋਵੇਗਾ। ਜਿਵੇਂ ਇੱਕ ਮੇਲੇ ਦੇ ਵਿੱਚ ਪਿਓ ਪੁੱਤਰ ਦੋਵੇਂ ਘੁੰਮ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ, ਚੋਜ ਤਮਾਸ਼ੇ ਦਿਖਾਉਣ ਵਾਸਤੇ ਵੀ ਆਏ ਹੋਏ ਨੇ, ਖਿਡੌਣੇ ਲੱਗੇ ਹੋਏ ਨੇ, ਮਠਿਆਈਆਂ ਦੀਆਂ ਦੁਕਾਨਾਂ ਵੀ ਲੱਗੀਆਂ ਨੇ। ਹੁਣ ਪੁੱਤਰ ਨੇ ਆਪਣੇ ਪਿਤਾ ਦੀ ਉਂਗਲ ਫੜੀ ਹੈ ਕਿ ਕਿਤੇ ਭੀੜ ਦੇ ਵਿੱਚ ਮੈਂ ਖੁੱਸ ਨਾ ਜਾਵਾਂ, ਕਿਤੇ ਗਵਾਚ ਨਾ ਜਾਵਾਂ। ਅਚਾਨਕ ਬਹੁਤ ਵੱਡਾ ਇੱਕ ਟੋਲਾ ਆਇਆ, ਭੀੜ ਹੋਈ ਹੈ ਤੇ ਪੁੱਤਰ ਦਾ ਹੱਥ ਜਿਹੜਾ ਛੁੱਟ ਗਿਆ ਪਿਤਾ ਦੇ ਨਾਲੋਂ, ਕਿਉਂਕਿ ਪਕੜਿਆ ਪੁੱਤਰ ਨੇ ਹੈ। ਪੁੱਤਰ ਦੀ ਪਕੜ ਓਨੀ ਕੁ ਜਿੰਨੀ ਕੁ ਉਹਦੀ ਸਮਰੱਥਾ ਹੈ, ਉਹ ਛੁੱਟ ਗਿਆ ਹੈ। ਪਰ ਜਦੋਂ ਪਿਤਾ ਨੇ ਆਪਣੇ ਪੁੱਤਰ ਦੀ ਉਂਗਲ ਪਕੜ ਲਈ, ਜਿੰਨੀ ਮਰਜ਼ੀ ਭੀੜ ਆ ਜਾਵੇ ਉਹ ਆਪਣੇ ਪੁੱਤਰ ਦੀ ਉਂਗਲ ਨਹੀਂ ਛੱਡੇਗਾ। ਇਹ ਸੱਚਾਈ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਸਾਨੂੰ ਪਕੜ ਲੈਂਦਾ ਹੈ, ਜਦੋਂ ਸਾਡੇ ਨਾਲ ਮਿਲਾਪ ਕਰ ਲੈਂਦਾ ਹੈ, ਤੇ ਫਿਰ ਛੱਡਣ ਦੀ ਕੋਈ ਵੀ ਗੱਲ ਨਹੀਂ ਰਹਿ ਜਾਂਦੀ। ਉਹ ਹਮੇਸ਼ਾ ਪਕੜ ਕੇ ਰੱਖਦਾ ਹੈ, ਉਹ ਕਦੀ ਵੀ ਸੁੱਟਣ ਨਹੀਂ ਦਿੰਦਾ, ਡਿੱਗਣ ਨਹੀਂ ਦਿੰਦਾ। ਉਹ ਆਪ ਅਡੋਲ ਹੈ ਤੇ ਸਾਨੂੰ ਵੀ ਕਦੀ ਡੋਲਣ ਨਹੀਂ ਦਿੰਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਹੇ ਨਾਨਕ, ਗੁਰੂ ਰੂਪੀ ਸਾਧੂ ਦਾ ਸੰਗ ਕਰ ਤੇ ਉਸ ਪ੍ਰਮਾਤਮਾ ਦੇ ਰੰਗ ਨੂੰ ਮਾਣਿਆ ਕਰ, ਤਾਂ ਕਿ ਤੇਰੇ ਜੀਵਨ ਦੇ ਅੰਦਰ ਉਹਦਾ ਰੰਗ ਲੱਗ ਜਾਵੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਮਹਾਰਾਜ ਜੀ ਕਹਿੰਦੇ ਜੇਠ ਦਾ ਮਹੀਨਾ ਤੇਰੇ ਵਾਸਤੇ ਰੰਗੀਲਾ ਹੋ ਜਾਵੇਗਾ। ਕਦੋਂ? ਜਦੋਂ ਤੂੰ ਗੁਰੂ ਦਾ ਸੰਗ ਕਰੇਗਾ, ਜਦੋਂ ਤੂੰ ਗੁਰੂ ਦੀ ਵਡਿਆਈ ਕਰੇਗਾ, ਜਦੋਂ ਤੂੰ ਗੁਰੂ ਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦੇਵੇਂਗਾ, ਤੇਰੇ ਜੀਵਨ ਦੇ ਅੰਦਰ ਕਹਿੰਦੇ ਗੁਰੂ ਦੀ ਜਦੋਂ ਵਿਚਾਰ ਆ ਗਈ ਤੇ ਤੇਰੇ ਮਸਤਕ ਜਿਹੜੇ ਨੇ ਉਹਨਾਂ ਦੇ ਭਾਗ ਨੇ ਜਿਹੜੇ ਉਹ ਚੰਗੇ ਹੋ ਜਾਣਗੇ, ਤੇਰੇ ਕਰਮ ਚੰਗੇ ਹੋ ਜਾਣਗੇ। ਜਦੋਂ ਤੇਰੇ ਕਰਮ ਚੰਗੇ ਹੋ ਗਏ ਤੇ ਮਾਲਕ ਤੈਨੂੰ ਫਲ ਵੀ ਉਸੇ ਹਿਸਾਬ ਦੇ ਨਾਲ ਬਖਸ਼ਿਸ਼ ਕਰੂਗਾ। ਸੋ ਸਤਿਗੁਰੂ ਜੀ ਕਿਰਪਾ ਕਰਨ ਜੀ, ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਜੇਠ ਦੇ ਮਹੀਨੇ ਦੀ ਅੱਜ ਆਰੰਭਤਾ ਹੋਈ ਹੈ ਤੇ ਇਸ ਦੇ ਪਾਵਨ ਮੁਬਾਰਕ ਬਚਨ ਵਿਚਾਰਾਂ ਆਪ ਜੀਆਂ ਨੇ ਸ਼ਰਵਣ ਕਰਨਾ ਕੀਤੀਆਂ ਨੇ। ਦਾਤਾ ਜੀ ਕਿਰਪਾ ਕਰਨ, ਸਭਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਸਭਨਾਂ ਜੀਆਂ ਦਾ ਧੰਨਵਾਦ, ਕੋਟਿ ਕੋਟ।